ਦੇਖ ਲੈ ਹਨਾ, ਭੋਗ ਤੇ ਕਿੰਨਾ ਕੁਛ ਬਣਾਇਆ ਸੀ ਉਹਨਾਂ ਨੇ।
ਹੋਰ
ਨੀ ਕਿਧਰੇ ਪਕੌੜੇ ਜਲੇਬੀਆਂ ਕਿੰਨੀਆਂ ਸਵਾਦ ਸੀ, ਮੇਰਾ ਤਾਂ ਢਿੱਡ ਭਰ ਗਿਆ, ਆਫਰ
ਹੋਰ
ਉਹ ਹੁਣ ਉਛਲ ਨਾ ਦੇਈ ਤਾਈ ਕਿਤੇ ਜਾਂਦੀ ਜਾਂਦੀ।
ਨਾਲ ਹੋ ਗਿਆ। ਨਹੀਂ ਨੀ ਮੈਂ ਮਰ ਜਾ, ਨੀ ਨੰਗੇ ਸਿਰ ਖੜੀ ਆ।
ਹੂੰ
ਨੀ ਇਹ ਤਾਂ ਬੰਦਿਆਂ ਵਾਲੀ ਪਾ ਰੱਖੀ ਆ ਉਹ ਪੈਂਟ ਤੇ ਉਹ ਸ਼ਰਟ।
ਜਮੇ।
ਨੀ ਹਾਂ ਹਾਂ,
ਬੀਬੀ, ਮੇਰੀ ਗੱਲ ਸੁਣ, ਮੈਂ ਵੀ ਇਹੋ ਜਿਹੇ ਕੱਪੜੇ ਲਾਉਂਗੀ।
ਨੀ ਛਿੱਤਰ ਖਾਊਗੀ ਇਹ।
ਇਹ ਬਸ ਕਰਨੀ।
ਲੈ ਕਿਉਂ?
ਲੈ ਹੋਰ ਹੁਣ
ਦੇਖੀ ਕਿੰਨੀ ਸੋਹਣੀ ਲੱਗਦੀ ਆ ਨਾ, ਪਰੀਆਂ ਵਰਗੀ।
ਨੀ
ਬੀਬੀ, ਤੂੰ ਤਾਂ ਮੈਨੂੰ ਉਹੀ ਲੱਗਦੀ ਰਹਿੰਦੀ ਹੈਗੀ। ਆਹ ਦੇਖ ਲੈ, ਇਹਨੇ ਕੋਟ ਲੈ ਕੇ ਦਿੱਤਾ ਸੀਗਾ ਮੇਰੇ ਪ੍ਰਾਹੁਣੇ ਨੇ, ਇੰਨਾ ਖਿਜਿਆ ਉਹ ਕੁਛ ਬੋਲੀ ਜਿਹੜਾ ਕੁਛ ਨਾ ਬੋਲਣਾ ਹੋਵੇ।
ਲੈ ਪਾਪੇ, ਮਾਮੇ ਦਾ ਫੋਨ ਆ ਗਿਆ।
ਹੁਣ ਉਹ ਦੇਖ ਲਓ, ਉਹ ਵੀ ਤਾਂ ਕੱਪੜੇ ਪਾਈ ਫਿਰਦੀ ਆ।
ਤੇ ਫਿਰ ਕੋਟ ਕੇ ਕੁੜੀਆਂ ਪਾਉਂਦੀਆਂ ਹੁੰਦੀਆਂ ਨੇ।
ਇਹ ਬਸ ਕਰਨੀ। ਇਹ ਉਹ ਦੱਸ, ਉਹ ਤੁਰੀ ਆਉਂਦੀ ਐ ਇੱਧਰ ਨੂੰ।
ਹਾਂ ਇਹ ਦੇਖ ਨੀ ਮੈਂ ਮਰ ਜਾ, ਕਿੱਡੀ ਬੇਸ਼ਰਮ ਤੀਵੀਂ ਆ। ਨੀ ਮੈਂ ਮਰ ਜਾ, ਨੀ ਜਮਾ ਨੰਗੇ ਸਿਰ। ਨੀ ਇਹਨੂੰ ਕਹਿੰਦਾ ਨੀ ਕੋਈ ਕੁਛ ਹੈ?
ਲੈ, ਇਹਦੀ ਸੱਸ ਵੀ ਤਾਂ ਇਹੋ ਜਿਹੀ ਹੋਈ ਆ, ਉਹ ਵੀ ਸ਼ਕੀਨਣ ਆ, ਕਿੱਥੇ ਕਹਿੰਦੀ ਹੋਣੀ ਆ ਕੁਛ।
ਹੈ ਬੀਬੀ? ਲੈ ਫਿਰ ਬੀਬੀ, ਮੈਂ ਵੀ ਸੋਹਣੀ ਲੱਗਦੀ ਆ।
ਨੀ ਕੁੜੀਏ, ਝਾਟੇ ਤੇ ਲੈ ਲਾ। ਅੱਛਾ, ਉਹ ਤਾਂ ਮੈਨੂੰ ਕਿਉਂ ਜਲੂਸ ਕੱਢਿਆ ਤੈਂ?
ਲੈ ਨਾ ਨੀ ਸਿਰ ਤੇ ਚੁੰਨੀ ਫੂਕ ਲੈ ਨੀ।
ਬੀਬੀ, ਫੇਰ ਕੀ ਹੋ ਗਿਆ? ਤੁਸੀਂ ਤਾਂ ਉਹੀ ਮੱਚਦੀਆਂ ਰਹਿੰਦੀਆਂ ਹੈਗੀਆਂ।
ਨੀ ਐਂ ਕਹਿਣਗੇ ਉਹ ਫਲਾਨਿਆਂ ਦੀ ਕੁੜੀ ਨੰਗੇ ਸਿਰ ਫਿਰਦੀ ਆ। ਨੀ ਉਹ ਦੇਖ ਲੈ ਜਲੂਸ ਕੱਢ ਰੱਖਿਆ ਨੇ।
ਉਹਨੂੰ ਮੇਰੇ ਦੇਖ।
ਬੀਬੀ, ਇਹ ਬੀਬੀ, ਮੈਨੂੰ ਨਹੀਂ ਪਤਾ, ਮੈਨੂੰ ਵੀ ਇਹਦੇ ਨਾਲ ਦੀ ਕੱਪੜੇ ਲੈ ਕੇ ਦੇ ਆਪਦਾ, ਨਹੀਂ ਮੈਂ ਤਾਂ ਸੜਕ ਤੇ ਲਿਟ ਜੂੰਗੀ। ਲੈ ਬੀਬੀ, ਮੇਰੀ ਗੁੱਤ ਕਿਵੇਂ ਪੱਟ ਦੂ? ਮੈਂ ਤਾਂ ਜੂੜਾ ਕਰ ਰੱਖਿਆਗਾ।
ਨੀ ਇਹਦਾ ਦੋ ਮਾਰਦੇ ਨੇ ਕੁੱਤਿਆਂ ਦੀ ਧੀ ਦੇ। ਹੈਂ ਮੇਰੀ ਗੱਲ ਸੁਣ, ਇਹ ਗੱਲਾਂ ਛੱਡੋ, ਚਲੋ ਉਹਨੂੰ ਮਿਲਦੇ ਆਂ ਆਪਾਂ ਜਾ ਕੇ।
ਕਿਉਂ, ਐ ਕਿਵੇਂ ਮਾਰ? ਇਹ ਕੀ ਮਿਲੇਗੀ ਜਾ ਕੇ ਉਹਨੂੰ? ਪਤਾ ਉਹ ਕਿੰਨੀ ਅੰਗਰੇਜ਼ੀ ਬੋਲਦੀ ਹੈਗੀ? ਤੁਹਾਨੂੰ ਤਾਂ ਪਤਾ ਵੀ ਨਹੀਂ ਲੱਗਣਾ ਹੈਗਾ, ਅਨਪੜ੍ਹਾ ਗਵਾਰ।
ਮੇਰੀ ਗੱਲ ਸੁਣ ਲੈ ਧੀਏ, ਜੇ ਉਹਨੇ ਅੰਗਰੇਜ਼ੀ ਚ ਗਾਲ ਗੂਲ ਕੱਢੀ ਨਾ, ਸਾਨੂੰ ਦੱਸ ਦੀ, ਮੈਂ ਤਾਂ ਇੱਕ ਦੀਆਂ ਚਾਰ ਸੁਣਾਊ ਉਹਨੂੰ ਕੁੱਤੀ ਨੂੰ। ਹਾਂ ਬਣੀ ਕੀ ਫਿਰਦੀ ਆ।
ਮੈਨੂੰ ਕਿੰਨੀ ਕੁ ਅੰਗਰੇਜ਼ੀ ਆਉਂਦੀ ਆ, ਮੈਂ ਤਾਂ ਆਪ ਤੁਹਾਡੇ ਵਰਗੀ ਆ।
ਚੱਲ ਤੁਰ ਆ ਜਾ ਨੀ ਕੁੜੀਏ।
ਚੱਲ ਬੀਬੀ, ਆ ਜਾ।
ਚੱਲ ਚੱਲ ਚਲੋ ਚਲੋ ਚੱਲ ਗਏ।
ਬੀਬੀ, ਬਾਹਾਂ 'ਚ ਬਾਹਾਂ ਪਾ ਰੱਖੀਆਂ ਨੇ।
ਨੀ ਮੈਂ ਮਰ ਜਾ ਨੀ ਕੁੱਤਿਆਂ ਦੀਏ।
ਓ ਖ- ਬਾਈ, ਕਿੱਧਰ ਜਾਂਦੇ ਹੋ?
ਉਹ ਅਸੀਂ ਤਾਂ ਤੇਰੀ ਭਰਜਾਈ ਨੂੰ ਘੁਮਾਉਣ ਜਾ ਰਹੇ ਸੀ।
Hi, how are you?
ਹੋ
ਕੀ ਕਹਿੰਦੀ ਹੈ?
Hello, how are you?
Honey,
Hello ਜੀ, ਹੈਲੋ। ਇਹਨਾਂ ਨੂੰ ਦਰਅਸਲ ਕੁਛ ਆਉਂਦਾ ਨਹੀਂ ਹੈਗਾ।
honey, this my sister, this my mom
Okay.
ਵੇ ਗੱਲ ਸੁਣ ਵੇ, ਵੇ ਨੰਗਾ ਝਾਟਾ ਕਰ ਰੱਖਿਆ ਇਹਨੇ ਆ, ਬੰਦਿਆਂ ਵਾਲੇ ਕੱਪੜੇ ਪਾ ਰੱਖੇ, ਬੁੜੀਆਂ ਵਾਲੇ ਕੱਪੜੇ ਪਾਟ ਗਏ।
mom. ਉਹ ਚਾਚੀ, ਉਹ ਟ੍ਰੈਂਡ ਆ ਉਧਰ, ਚੁੰਨੀ ਚਾਨੀ ਨਹੀਂ ਕੋਈ ਲੈਂਦੇ।
ਹੋਰ ਰੰਗ ਦਾ ਜਲੂਸ ਕੱਢ
She's looking like a very dangerous lady,
No baby,
ਰੱਖਿਆ ਇਹਨੇ।
like a Dracula.
no baby, no no danger.
ਵੇ ਕਿਵੇਂ ਭੌਂਕਦੀ ਆ ਹਨਾ।
Honey, uh, these both ladies are not educated, right?
Yes.
But she's very smart girl.
ਹਾਂ, yes yes baby, yes yes my sister.
ਮਤਲਬ ਇਸ਼ਾਰਾ ਮੇਰੇ ਵੱਲੇ ਕਰ ਰਹੀ ਆ।
Okay.
ਹਾਂਜੀ ਹਾਂਜੀ।
ਹੋਰ ਕਿੱਧਰ ਜਾਂਦੀਆਂ ਉਹਨੂੰ ਚੰਬੜੀ ਜਾਂਦੀ ਆ।
ਅ, ਇਹਨਾਂ ਨੂੰ ਦਰਅਸਲ ਅਕਲ ਨੀ ਹੈਗੀ, ਪਿੰਡਾਂ ਵਾਲੀਆਂ ਨੇ
ਉਹ ਖੜ ਜੋ
ਹੋਰ
ਸਾਡੇ ਉੱਧਰ ਤਾਂ ਕਰਕੇ।
ਬੇਬੀ,
ਤੈਨੂੰ ਅਕਲ ਹੈ
This lady is looking like a Dracula.
this wrong.
ਨੀ? ਬੜ ਗਿਆ ਅੱਖਾਂ ਜਿਹੀਆਂ ਨੇ ਕੱਢ ਮੇਰੇ ਬੰਨੀ, ਅੱਖਾਂ ਭੰਨ ਤੂੰ, ਸਮਝਾ ਲੈ ਬੇ ਇਹਨੂੰ।
ਉਹ ਉਹ ਚਾਚੀ, ਉਹ ਮੇਰੀ ਤਾਂ ਗੱਲ ਸੁਣ ਲਾ।
Oh my God.
ਹੈਂ, ਵੈਸੇ ਤੂੰ ਕਿੰਨ ਕਿੰਨਾ ਪੜ੍ਹੀ ਹੋਈ ਹੈਗੀ?
ਤੈਂ ਕੀ ਲੈਣਾ ਏ?
ਟੁੰਡਗਾ ਲੈਣੀਆਂ
ਕੀ ਹੈ, ਮੈਂ ਤਾਂ ਤੁਸੀਂ ਨਾ ਬਾਹਾਂ ਕੱਢਣ ਵਾਲੀਆਂ ਕਰਤੀਆਂ। ਇਹਨਾਂ ਨੂੰ ਅਕਲ ਉਕਲ ਘੱਟੇ ਹੈਗੀ। ਹੈ, ਕਿੰਨਾ ਪੜ੍ਹੀ ਹੋਈ ਆ?
ਉਹ ਉਹ ਭਾਈ,
ਖੜ ਜਾ ਬਾਈ, ਤੂੰ ਅੱਡ ਅੰਗਰੇਜ਼ ਬਣਿਆ ਫਿਰਦਾ। ਕਿੰਨਾ ਪੜ੍ਹੀ ਹੋਈ ਆ ਤੂੰ?
I am clear my plus two class in Canada.
ਹੈ?
And you?
ਓਏ ਤੁਹਾਡੀ ਭਰਜਾਈ ਪੰਦਰਾਂ ਪੜ੍ਹੀ ਹੋਈ ਆ ਕੈਨੇਡਾ ਵਾਲੀਆਂ।
ਪੰਦਰਾਂ?
ਹਾਂ, ਅਨਪੜ੍ਹ ਲਾਣੇ ਆ।
ਲੈ ਬਸ ਪੰਦਰਾਂ, ਬਸ ਪੰਦਰਾਂ।
ਆ ਪੰਦਰਾਂ ਪੜੀ, ਅਕਲ ਤਾਂ ਇਹਨੂੰ ਭੋਰਾ ਨੀ ਗੀ।
ਓਹੋ, ਮੈਂ ਤਾਂ ਅਠਾਰਾਂ ਪੜ੍ਹੀ ਹੋਈ ਆ, ਅਠਾਰਾਂ।
ਓਏ ਉਹ ਚਾਚੀ, ਗੱਲ ਤਾਂ ਸੁਣ ਲਓ ਪਹਿਲਾਂ, ਆਪ ਦੇ ਹੀ ਘੋੜੇ ਭਜਾਈ ਜਾਂਦੇ ਹੋ ਤੁਸੀਂ।
ਹਾਂ, ਬਸ ਪੰਦਰਾਂ ਦਾ ਪੜ੍ਹ ਕੇ ਉਹ। ਹਾਂ।
ਓਏ ਅਕਲ ਨੂੰ ਕਿ ਤੇਰੀ ਤਾਰੀਫ ਕਰਦੇ ਆ, ਕਹਿੰਦੀ ਕਿੰਨੀਆਂ ਸੋਹਣੀਆਂ ਅੱਖਾਂ ਨੇ, ਤੂੰ ਹੀ ਬੁੜਕੀ ਜਾਂਦੀ ਆ।
ਮੈਂ ਕਹਿੰਦਾ ਮੇਰੇ ਵੱਲ ਆਏ ਅੱਖਾਂ ਕੱਢਦੀ ਆ।
ਓਏ ਅੱਖਾਂ ਨੂੰ ਕੱਢਦੀ ਆ।
ਹਾਏ, ਆ ਅੱਖਾਂ ਖੜ ਜਾ, ਮੈਂ ਦੱਸਦੀ ਆ, ਆਹ ਅੱਖਾਂ ਨੂੰ ਤੂੰ ਵਧੀਆ ਮੰਨਦੀ ਆ, ਸਾਡੇ ਤਾਂ ਪੂਰੀ ਤੇਜ਼ ਜਨਾਨੀ ਆ ਸਿਰੇ।
ਹਾਂ। ਨਹੀਂ ਬੰਦਾ ਮੈਂ ਇਹਦੇ ਨਾਲ ਵਿਆਹ ਲੈਂਦੀ।
ਉਹ ਮੁਖਤਿਆਰੋ, ਤੂੰ ਉਰੇ ਕੀ ਕਰਦੀ ਫਿਰਦੀ ਆ?
ਬਈ ਮੈਂ ਤਾਂ ਬਹੂ ਦਾ ਪਤਾ ਲੈਣ ਆ ਗਈ ਸੀ।
ਉਹ ਮੈਨੂੰ ਪਤਾ, ਤੂੰ ਪਤਾ ਲੈਣ ਨਹੀਂ ਆਈ, ਤੂੰ ਪਤੇ ਦੇਣ ਆਨੀ ਆ।
ਬਈ ਹੁਣ ਨਾ ਤੂੰ ਮੇਰੇ ਤੇ ਸ਼ੱਕ ਕਰੀ ਜਾਇਆ ਕਰ, ਜੇ ਤੇਰੀ ਲਾਣੇਦਾਰ ਨਹੀਂ ਹੁੰਦੀ ਮੈਨੂੰ ਕੀ ਲੋੜ ਸੀ ਤੇਰੇ ਘਰੇ ਆਉਣ ਦੀ? ਬਈ ਮੈਂ ਤਾਂ ਲੰਘਦੀ ਵੜਦੀ ਤਾਂ ਆ ਗਈ, ਬਹੂ ਕੱਲੀ ਹੁੰਦੀ ਆ ਘਰੋਂ, ਚੱਲ ਤੇਰੇ ਨਾਲ ਦੋ ਗੱਲਾਂ ਕਰ ਲਈਆਂ ਉਹਦਾ ਜੀ ਲੱਗ ਜੂਗਾ।
ਕਿਉਂ? ਉਹ ਜੀ ਲਵਾਉਣ ਦੀ ਮੇਰੀ ਛੱਡੀ ਹੋਈਆਂ ਆ ਗਈ ਬਹੂ ਦਾ ਜੀ ਲਵਾਣ। ਉਹ ਤੂੰ ਜੀ ਲਵਾਣ ਨਹੀਂ ਆਈ, ਤੂੰ ਤਾਂ ਘਰ ਦੇ ਜੀ ਪੱਟਣ ਆਈ ਆ। ਮੈਂ ਜਾਣਦਾ ਤੈਨੂੰ ਚੰਗਾ, ਮੈਂ ਪਿੰਡ 'ਚ ਰਹਿਣਾ, ਜਾਣਦੀ ਨਾ ਗੱਲਾਂ ਨੂੰ ਤੂੰ।
ਬੇ ਕਾਹਨੂੰ ਦੂਸ਼ਣ ਲਾਉਣਾ ਮੇਰੇ ਤੇ, ਮੈਂ ਤਾਂ ਸਾਧਾਂ ਵਰਗੀ ਤੀਵੀਂ ਆ, ਮੈਂ ਤੇਰਾ ਕੁਛ ਚੱਕ ਕੇ ਲੈ ਗਈ?
ਉਹ ਮੈਂ ਜ- ਉਹ ਮੈਂ ਜਾਣਦਾ ਤੈਨੂੰ ਬੜੀ ਸਾਧਨੀ ਨੂੰ। ਉਹ ਤੇਰੇ ਚੱਟੇ ਦਾ ਦਰਖਤ ਨਹੀਂ ਹਰੇ ਹੁੰਦੇ, ਸਾਧਾਂ ਵਰਗੀਆਂ। ਮੇਰੀ ਗੱਲ ਸੁਣ ਲਾ, ਸਾਡੇ ਘਰ ਆਉਣ ਦੀ ਲੋੜ ਨਹੀਂ ਹੈਗੀ, ਚੰਗਾ? ਸਾਰਾ ਪਿੰਡ ਜਾਣਦਾ ਤੈਨੂੰ, ਤੂੰ ਕਹੀ ਜੀ ਆ। ਜਿਹਦੇ ਘਰਾਂ ਪੈਰ ਪਾ ਦੇ ਨਾ, ਉੱਥੇ ਕਲੇਸ਼ ਪੈ ਜਾਂਦਾ।
ਬੇ ਲੋਕਾਂ ਨੇ ਕਿੰਨੇ ਕੁ ਕਲੇਸ਼ ਪਵਾਤੇ ਮੈਂ ਅੱਜ ਤੱਕ।
ਉਹ ਮੁਖਤਿਆਰ ਗੁਰੇ, ਕਾਹਤੋਂ ਪਰਦੇ ਚਕਾਨੀ ਆ? ਜੇ ਮੈਂ ਗਿਣਨ ਲੱਗ ਗਿਆ ਨਾ, ਪੂਰੀ ਹੱਥ ਹੋ ਜੂਗੀ। ਔਰ ਦੋ ਚਾਰ ਦਿਨਾਂ ਮੈਂ ਤੈਨੂੰ ਗਿਣਾ ਵੀ ਦਿੰਦਾ। ਬਕਸੇਸਰ ਤੇ ਕੀ ਹੋਇਆ ਸੀ ਹੈ? ਤਹੀਂ ਸੋਹਣੀ ਫੇਰੀ ਤੀ ਉਹਦੇ ਲੰਬੜਾ ਦੇ, ਉਹ ਪੁਰਾਣੇ ਸਰਪੰਚ ਦੇ। ਮੈਂ ਕੀ ਜਾਣਦਾ ਨਹੀਂ ਤੈਨੂੰ? ਗਲੀ ਗਲੀ ਤੇ ਚਰਚਾ ਤੇਰੀ ਵੀ ਮੁਖਤਿਆਰ ਹੋਣਾ ਕਿਤੇ ਘਰ ਚ ਵੜ ਗਈ ਹੋਵੇ, ਉਹੀ ਕਰਾ ਕੇ ਗਈ ਅਗਲੇ ਇਸ। ਹੋਰ ਸੁਣਦੀ ਆ ਫਿਰ ਮੇਰੇ ਤੋਂ ਕੁਛ।
ਬੇ ਜੋਰਿਆ, ਤੂੰ ਐਵੇਂ ਨਾ ਮੇਰੇ ਤੇ ਦੋਸ਼ਣ ਲਾਈ ਜਾ, ਉਹਨਾਂ ਦਾ ਆਪਦਾ ਘਰ ਆਪੀ ਉਹੀ ਮੇਰੇ ਤੇ ਸਿੱਟੀ ਜਾਂਦੇ ਨੇ ਲੋਕ। ਹੱਦ ਹੋ ਗਈ।
ਕੋਈ ਨਹੀਂ ਸਿੱਧਾ ਕੋਈ, ਜੇ ਗੱਲਬਾਤ ਹੁੰਦੀ ਆ ਤਾਂ ਗੱਲ ਉੱਠਦੀ ਆ। ਆ ਬੜੀ ਆਈ ਭਲੇ ਮਾਨਸ ਬਣਦੀ ਆ ਹੁਣ।
ਤੂੰ ਨਾ ਜ਼ਬਾਨ ਸੰਭਾਲ ਕੇ ਮੇਰੇ ਨਾਲ ਗੱਲ ਕਰ, ਤੇਰਾ ਕੁਛ ਚੱਕ ਕੇ ਨਹੀਂ ਲੈਗੀ ਮੈਂ।
ਉਹ ਤੂੰ ਬਾਈ ਯਾਰ, ਤੂੰ ਤੂੰ ਚੱਕ ਵੀ ਕੀ ਲਏਗੀ? ਅੱਧ ਕਰਦੀ ਆ ਜਮਾ ਤੇ ਜਮਾ। ਮੈਂ ਕਹਿੰਦਾ ਭਈ ਕਾਹਨੂੰ ਕਾਹਨੂੰ ਹੜਦੀ ਐ ਨੀ। ਆਹ ਗੱਲ ਸੁਣ ਲੈ ਮੇਰੀ, ਜੇ ਮੁੜ ਕੇ ਉਰੇ ਦੇਖੀ ਨਾ, ਮੈਂ ਡਾਂਗ ਫੇਰਨੀ ਆ ਗਿੱਟਿਆਂ 'ਚ, ਫਿਰ ਮੈਂ ਲਿਹਾਜ਼ ਨਹੀਂ ਕਰਨਾ ਵੀ ਤੂੰ ਤੀਵੀਂ ਆ, ਕਿਤੇ ਹੋਰ ਹਵਾ 'ਚ ਫਿਰਦੀ ਹੋਵੇਂ।
ਬੇ ਨਹੀਂ ਆਉਂਦੀ, ਤੁਹਾਡੇ ਨਹੀਂ ਸਰਦਾ, ਫਿਰ ਲੱਗ ਜਾਣਾ ਹਾਕਾਂ ਮਾਰਨ। ਹਾਏ ਸ਼ੁਕਰ ਕਰ ਕਿਸੇ ਨੇ ਦੇਖਿਆ ਨਹੀਂ, ਨਹੀਂ ਤਾਂ ਸਾਰੇ ਪਿੰਡ 'ਚ ਮੇਰੀ ਬੇਇੱਜ਼ਤੀ ਹੋ ਜਾਂਦੀ ਵੀ ਇੰਨੀ ਬੇਇੱਜ਼ਤੀ ਕਰਕੇ ਕੱਢੀਏ ਘਰੋਂ। ਹਮ।
ਜਿੱਥੇ ਜਾਊਗੀ ਪੁਆੜੇ ਪਾ ਦੂਗੀ। ਆਈ ਦੀ ਜੀ ਲਵਾਣ ਇਹ। ਬਹੂ ਨੂੰ ਵੀ ਕਹਿਣਾ ਜਾ ਕੇ ਵੀ ਭਾਈ ਨੂੰ ਘਰਾਂ ਨਾ ਵੜਨ ਦਿਆ ਕਰ।
ਨੀ ਮੁਖਤਿਆਰ ਕੁਰੇ, ਅੱਜ ਕੱਲ ਨਹੀਂ ਹੈਗਾ ਭਲਾਈ ਦਾ ਜ਼ਮਾਨਾ। ਜੇ ਕਿਸੇ ਨੂੰ ਕੋਈ ਚੱਜ ਦੀ ਗੱਲ ਕਹੋ, ਅਗਲਾ ਗਲ ਪੈਂਦਾ। ਨਹੀਂ ਹੁਣ ਤਾਂ ਕਿਸੇ ਦੇ ਘਰੇ ਜਾਣ ਦਾ ਵੀ ਨਹੀਂ ਟਾਈਮ। ਆ ਦੇਖ ਲੈ ਕਿੰਨਾ ਭੌਂਕਦਾ ਸੀ ਇਹਨਾਂ ਦਾ ਬੁੜਾ। ਹੂੰ।
ਹੋਈਆਂ ਲੋਕਾਂ ਦੇ ਕੌਲੇ ਕੱਚਦੀ ਫਿਰੀ ਜਾਂਦੀ ਆ ਵੀ ਤੈਨੂੰ ਤੇਰਾ ਘਰ ਨਹੀਂ ਉੱਠਦਾ ਹੈਗਾ। ਉਹ ਭਾਈ ਉਹ ਪਾਣੀ ਲਿਆ ਓਏ। ਜੱਸਾ ਕਿੱਥੇ ਆ ਭਾਈ?
ਪਤਾ ਨਹੀਂ ਬਾਪੂ ਜੀ, ਕਿੱਥੇ ਗਏ ਹੋਣੇ, ਮੈਨੂੰ ਕਿਹੜਾ ਦੱਸ ਕੇ ਜਾਂਦੇ ਨੇ।
ਚੱਲ ਕੋਈ ਨਾ। ਲੈ ਉਹ ਆ ਗਿਆ। ਹੋਰ ਆ ਗੱਲ ਸੁਣ ਮੇਰੀ।
ਆਓ ਬਾਪੂ।
ਉਰੇ ਬੈਠ।
ਹੂੰ।
ਬਖਤਿਆਰ ਉਹ ਨਿਕਲੀ ਤੇ ਅੰਦਰੋਂ ਜਾਂ ਮੈਂ ਘਰਾਂ ਵੜ ਰਿਹਾ ਸੀ, ਮੈਂ ਤਾਂ ਖਰ ਪੈ ਗਿਆ ਤੇ ਉਹਨੂੰ ਟੁੱਟ ਕੇ। ਤੂੰ ਭਾਈ ਬਹੂ ਨੂੰ ਸਮਝਾ ਵੀ ਉਹਨੂੰ ਲਵੇ ਨਾ ਬੈਠਣ ਦਿਆ ਕਰ ਉਰੇ। ਉਹਨੇ ਚੰਗੇ ਚੰਗਿਆਂ ਦੇ ਘਰ ਜਾਣ ਕੇ ਰੱਖਤੇ, ਤੈਨੂੰ ਤਾਂ ਪਤਾ ਹੀ ਆ ਸਾਰਾ ਕੁਛ। ਚੱਲ ਇਹਨੂੰ ਤਾਂ ਨਹੀਂ ਪਤਾ।
ਉਹ ਬਾਪੂ, ਮੈਂ ਹੁਣ ਉਹਨੂੰ ਕੀ ਕਹਾਂ? ਹੁਣ ਨਾ ਤਾਂ ਉਹ ਆਪਾਂ ਘਰੋਂ ਕੱਢ ਸਕਦੇ ਉਹਨੂੰ ਬਾਂਹ ਫੜ ਕੇ।
ਉਹਨੂੰ ਬਾਰੇ ਨਾ ਖੋਲਿਆ ਕਰੋ, ਹਾਕਾਂ ਮਾਰ ਕੇ ਆਪੇ ਮੁੜ ਜੂਗੀ।
ਉਹ ਇਹਨੇ ਬਾਹਰ ਖੋਲਤਾ ਹੋਊਗਾ ਹੁਣ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਪਿੰਡ 'ਚ ਗਿਆ ਹੋਇਆ ਸੀ ਕੰਮ।
ਤੂੰ ਬਹੂ ਨੂੰ ਕਹੇ ਨਾ ਵੀ ਆ ਕੇ ਬਹਿੰਦੀ ਹੁੰਦੀ ਆ, ਤੂੰ ਬੋਲਿਆ ਨਾ ਕਰ ਉਹਦੇ ਨਾਲ। ਜੇ ਉਰੇ ਬਹਿ ਗਈ, ਉੱਠ ਕੇ ਅੰਦਰ ਵਗ ਗਈ, ਆਪੇ ਸਮਝੂ ਅਗਲੀ ਵੀ ਮੈਨੂੰ ਚਾਹੁੰਦਾ ਨਹੀਂ ਕੋਈ ਉਰੇ।
ਕੋਈ ਨਾ ਬਾਪੂ, ਇਹਨੂੰ ਮੈਂ ਸਮਝਾ ਦੂੰਗਾ ਆਪੇ। ਨਾਲੇ ਤੈਨੂੰ ਪਤਾ ਤਾਂ ਹੈਗਾ, ਹਜੇ ਇਹਨੂੰ ਇੰਨੀ ਚੰਗੇ ਮਾੜੀ ਦੀ ਹੈ ਨਹੀਂ ਸਮਝ ਵੀ ਕਿਹਦੇ ਨਾਲ ਬੋਲਣਾ, ਕਿਹਦੇ ਨਾਲ ਨਹੀਂ ਬੋਲਣਾ। ਠੀਕ ਹੈ ਨਾ? ਕੋਈ ਨਹੀਂ, ਤੂੰ ਪਰਵਾਹ ਨਾ ਮੰਨ, ਮੈਂ ਇਹਨੂੰ ਆਪੇ ਕਹਿ ਦੂੰਗਾ।
ਉਹ ਕੀ ਆ, ਕੰਮ ਤਾਂ ਪੂਰਾ ਕਰ ਲਿਆ ਕਰ।
ਆਹੋ, ਤੇਰਾ ਤਾਂ ਇਹੀ ਚੌਵੀ ਘੰਟੇ ਕੰਮ ਹੈ। ਬੇ ਆ ਜਾ ਹੁਣ।
ਆ ਕੀ ਹੋ ਗਿਆ?
ਹੱਥ ਧੋ ਕੇ ਆਇਆ?
ਨਾ ਲੈ।
ਬੇ ਪਰਾਂ ਮਾਰ, ਆਹ ਦੇਖ ਲੈ ਕੀ ਬੋਲੀ ਜਾਂਦੀ ਆ ਗਿਟ ਮਿਟ ਜੀ, ਮੈਨੂੰ ਤੇਰੀ ਜਮਾ ਸਮਝ ਨਹੀਂ ਆਉਂਦੀ, ਤੂੰ ਦੇਖ।
ਉਹ ਭਾਈ ਆ ਸਿਰ ਤੇ ਚੁੰਨੀ ਚਾਨੀ ਲੈ ਲਿਆ ਕਰ ਹੈ।
Dad, what do you mean by ਚੁੰਨੀ ਲੈਣਾ ਉਹ ਵੀ ਸਿਰ ਤੇ?
ਪੁੱਤ, ਸਿਰ ਤੇ ਚੁੰਨੀ ਚਾਨੀ ਲਿਆ ਕਰ, ਸੋਹਣੀ ਲੱਗਦੀ ਐ।
ਬੇਬੇ ਜੀ, ਮੈਂ ਦਸ ਹਜ਼ਾਰ ਰੁਪੀਸ ਲਗਾਏ ਨੇ ਕੈਰੇਟਿਨ ਕਰਵਾਉਣ ਲਈ ਹੇਅਰਸ ਨੂੰ, ਤੇ ਤੁਸੀਂ ਕਹਿੰਦੇ ਹੋ ਚੁੰਨੀ ਲਵਾਂ।
ਇਹ ਲੈਟਰਿਨ ਲੈਟਰਿਨ ਕੀ ਕਰੀ ਜਾਂਦੀ ਐ?
ਉਹ ਐ ਕਰੀਏ ਵੀ ਖਾਸੇ ਪੈਸੇ ਲਾਏ ਨੇ ਪੈ- ਵਾਲਾਂ ਤੇ।
ਸੀਰੀਅਸ
ਲੈਟਰਿੰਗ ਤੇ?
ਬੇਬੇ ਜੀ, ਕੈਰੇਟਿਨ, ਕੈਰੇਟਿਨ।
ਹਾਂ, ਉਹ ਲੈਟਰਿਨ।
ਉਹ ਤਾਂ ਮੈਂ ਜਾ ਕੇ ਆਇਆ ਹੁਣ।
ਹਾਂ, ਉਹੀ ਤਾਂ ਗੱਲ ਐ, ਉਹ ਤੇ ਆਪਾਂ ਹਾਂ ਉਹ ਤੇ ਤਾਂ ਪੈਸੇ ਲਾਏ ਨੇ, ਲੈਟਰਿੰਗ ਤੇ ਪੈਸੇ ਲਾਏ ਨੇ।
ਹਾਂ ਹਾਂ
ਹਾਂ,
Seriously, both people are ਨਾ frustrated.
ਪੁੱਤ
ਇਹਨੂੰ ਦੌਰੇ ਦੂਰੇ ਪੈਂਦੇ ਲੱਗਦੇ ਨੇ ਮੈਨੂੰ, ਹਨਾ?
ਪੁੱਤ ਇਲਾਜ ਕਰਾ ਦੇ ਤੇਰਾ ਕੋਈ ਕਿ- ਡਾਕਟਰ ਤੇ ਚੱਲੀਏ ਆਪਾਂ।
ਹਾਂ ਹਾਂ, ਕੀ ਹੋਇਆ ਮੇਰੀ ਸੋਹਣੀ?
ਨਥਿੰਗ, ਨਥਿੰਗ ਮਮ, ਪਲੀਜ਼ ਮੈਨੂੰ ਵਾਟਰ ਦੇ ਦਿਓ ਇੱਕ ਗਲਾਸ ਪਲੀਜ਼।
ਇਹ ਫੇਰ ਟਮਾਟਰ ਮੰਗੀ ਜਾਂਦੀ ਹੈ।
ਪੁੱਤ, ਟਮਾਟਰ ਨਾਲ ਪਥਰੀ ਹੋ ਜਾਂਦੀ ਆ, ਟਮਾਟਰ ਨਹੀਂ ਖਾਇਆ ਕਰਦੇ।
ਹਾਂ, ਤੂੰ ਕੀ ਕਰਨੇ ਟਮਾਟਰ?
ਟਮਾਟਰ ਨਹੀਂ, ਵਾਟਰ, ਵਾਟਰ.
ਪੁੱਤ ਦੇਖ, ਟਮਾਟਰ ਮੰਗੀ ਜਾਂਦੀ ਹੈ।
ਉਹ ਬੇਬੇ, ਉਹ ਗੱਲ ਤਾਂ ਸੁਣ ਲੈ, ਟਮਾਟਰ ਨਹੀਂ ਮੰਗਦੀ, ਇਹ ਵਾਟਰ ਮੰਗਦੀ, ਬਲਕਿ ਪਾਣੀ ਮੰਗ ਰਹੀ ਆ।
ਅੱਛਾ,
ਅੱਛਾ ਲੈ, ਸਾਡਾ ਪਤਾ ਨਹੀਂ ਕਿ ਸਰਦੀ ਚ ਪਤਾ ਨਹੀਂ ਇਹਨੇ ਟਮਾਟਰ ਕੀ ਕਰਨਾ ਖਾ ਕੇ ਹੈਂ।
ਓਏ ਸਮਝਿਆ ਕਰੋ ਬੇਬੇ। ਬਾਪੂ, ਤੂੰ ਤਾਂ ਸਮਝ ਲੈ ਮਾੜਾ ਮੋਟਾ। ਚੱਲ ਬੇਬੇ ਤਾਂ ਅਨਪੜ੍ਹ ਆ, ਤੂੰ ਤਾਂ ਪੰਜ ਸੱਤ ਪੜ੍ਹਿਆ ਹੋਇਆ।
ਉਹ ਪੁੱਤ, ਜਿਹੜੀਆਂ ਪੰਜ ਸੱਤ ਪੜਿਆ ਸੀ ਨਾ, ਉਹ ਤੇਰੀ ਬੇਬੇ ਨੇ ਰੋਲਤੀਆਂ। ਮੈਨੂੰ ਤਾਂ ਤੂੰ ਹੁਣ ਅਨਪੜ੍ਹੇ ਸਮਝ ਬਸ, ਅ- ਹੈਨਾ? ਅ- ਹਾਂ,
ਓਹੋ, ਦੇਖੋ, ਇੱਕ ਤਾਂ ਉਹ ਮੇਰੀ ਬੇਇੱਜ਼ਤੀ ਕਰੀ ਜਾਂਦੇ ਨੇ, ਉੱਤੋਂ ਦੀ ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ।
ਉਹ ਉਹ ਮੈਂ ਬੇਇੱਜ਼ਤੀ ਨਹੀਂ ਕਰਦਾ, ਮੈਂ ਤਾਂ ਮਤਲਬ ਸ਼ਾਬਾਸ਼ੀ ਦੇ।
ਹੁਣ ਮੈਂ ਕੀ ਕਰਾਂ? ਅੱਛਾ, ਤੇਰੀ ਪੰਜਾਬੀ ਮੈਨੂੰ ਸਮਝ ਜਾਂਦੀ ਹੈ, ਜੇ ਉਹਦੀ ਮੈਨੂੰ ਅੰਗਰੇਜ਼ੀ ਨਹੀਂ ਨਾ ਆਉਂਦੀ, ਤੇਰੀ ਪੰਜਾਬੀ ਸਮਝ ਜਾਂਦੀ ਹੈ, ਜਿਹੜਾ ਕੁਝ ਮੈਨੂੰ ਬੋਲਦੇ ਆ ਪੁੱਠਾ ਸਿੱਧਾ ਜਿਹਾ।
ਹਾਂ,
ਹਾਂ ਹਾਂ।
ਜੇ ਤੈਨੂੰ ਮੇਰੀ ਪੰਜਾਬੀ ਸਮਝ ਆਉਂਦੀ ਹੈ ਨਾ, ਫਿਰ ਮੈਨੂੰ ਵੀ ਬਹੁਤ ਅੰਗਰੇਜ਼ੀ ਸਿੱਖਣੀ ਪਊਗੀ, ਫੇਰ ਸਮਝ ਕੇ ਸਿਖਾਈ ਸਿਖਾਏਂਗੀ ਭਾਈ?
ਆਹੋ, ਦੋਨਾਂ ਨੂੰ ਘਰੋਂ ਕੱਢ ਦੋਗੇ ਬਾਹਰ।
Money, please listen. I can't stay here. I leave this house because I feel stressed.
Okay okay darling, okay.
ਦੇਖੀ, ਹਾਏ ਬਿੱਲਾ ਮਰ ਜਾ।
ਓ ਬਾਪੂ, ਓਏ ਮੇਰੀ ਗੱਲ ਸੁਣ ਲਓ ਤੁਸੀਂ, ਆ ਜੋੜੇ ਤੁਹਾਡੇ ਮੂਹਰੇ ਹੱਥ। ਉਹ ਮੇਰੇ ਗੰਡੇ ਨਾ ਗਾਲੋ, ਜੇ ਬਾਗੀ ਨਾ ਮੇਰਾ ਕੁਝ ਨਹੀਂ ਬਣਨਾ ਉਰੇ, ਇਹਨੇ ਮੁੜ ਕੇ ਆਉਣਾ ਵੀ ਨਹੀਂ।
ਆ ਦੇਖੀ ਕਿਵੇਂ ਜੱਫੀਆਂ ਪਾਈ ਜਾਂਦੇ ਨੇ, ਹੈਂ, ਜਮਾ ਸੰਗ ਨਹੀਂ ਆਉਂਦੀ ਇਹਨਾਂ ਨੂੰ।
ਉਹ ਪੁੱਤ, ਉਹ ਭਾਈ ਠੀਕ ਹੋ ਕੇ ਖੜ ਜਾਓ ਮਾੜਾ ਜਿਹਾ।
ਬੋਲ ਹੁਣ। ਹਾਂ,
ਅਹ,
ਹਾਂ, okay okay okay, relax relax.
ਨੀਂਦ ਆਉਂਦੀ ਹੈ ਪੁੱਤ?
No, mama, no.
ਓਏ ਬਾਪੂ, ਤੁਸੀਂ ਇਹਦਾ ਮੂਡ ਆਫ ਕਰਤਾ, ਇਹ ਤਾਂ ਕਰਕੇ ਮੇਰੇ ਲਵੇ ਨੀ ਲੱਗ ਰਹੀ ਹੈ।
ਪਤਾ ਨਹੀਂ ਉਹਨੇ।
ਕਿਉਂ ਤੰਗ ਕਰੀ ਜਾਂਦੇ ਹੋ? ਸਮਝ ਲਿਆ ਕਰੋ ਕੁਛ ਮਾੜਾ ਮੋਟਾ।
ਪੁੱਤ, ਮੈਂ ਵੀ ਤਾਂ ਵੀ ਇੰਨਾ ਪਿਆਰ ਕਰਦੀ ਆ ਹੈ, ਮੈਨੂੰ ਤਾਂ ਨਹੀਂ ਆਏ ਜੱਫੀ ਜੀ ਪਾਉਂਦੀ ਜਿਵੇਂ ਤੈਨੂੰ ਪਾਈ ਸੀ।
ਉਹ ਬੇਬੇ, ਉਹ ਤੂੰ ਬਾਪੂ ਨੂੰ ਪਾ ਸਕਦੀ ਹੈ, ਮੈਨੂੰ ਪਾ ਸਕਦੀ ਹੈ, ਤੂੰ ਇਹਨੂੰ ਕਿਵੇਂ ਪਾਏਂਗੀ?
ਇਹਨੇ ਤਾਂ ਆਪਣਾ ਮੁੰਡਾ ਵੀ ਬੇਸ਼ਰਮ ਕਰਤਾ।
ਇਹ ਵੀ ਤਾਂ
ਪ- ਪੁੱਤ,
ਸਹੀ ਗੱਲ ਆ।
ਓਏ
ਕੀ ਤੁਸੀਂ ਕੀ ਕਰੀ ਜਾਂਦੇ ਹੋ?
ਬਾਪੂ, ਬਸ਼ਰਮ ਵਾਲੀ ਕੀ ਗੱਲ ਆ, ਇਹ ਕਲਚਰ ਅੱਜ ਕੱਲ ਦਾ।
ਉਹ ਉਹ ਮਣੀ ਪੁੱਤ, ਪਤਾ ਤੈਨੂੰ, ਜਦ ਮੈਂ ਪਿੰਡ ਚ ਨੂੰ ਲੰਘਦਾ ਨਾ, ਅਹ ਸਾਰੇ ਮੈਨੂੰ ਚਿਹਟਾ ਕਰਦੇ ਨੇ। ਇਹ ਕਹਿੰਦੇ ਵੀ ਲੰਬੜਦਾਰ ਲਿਆਇਆ ਨੂੰ ਨਾ ਸਿਰ ਤੇ ਚੁੰਨੀ ਲੈਂਦੀ ਆ ਤੇ ਟੈਟ ਟੈਟ ਜੀਆਂ ਪੈਂਟਾਂ ਪਾਉਂਦੀ ਆ, ਧਰਮ ਨਾਲ ਨਾ ਬਸ ਗਰਕ ਜਾਣ ਨੂੰ ਜੀ ਕਰਦਾ ਬਸ।
ਪੁੱਤ, ਇਹਨੂੰ ਕਿਹਾ ਸੂਟ ਸਾਟ ਪਾਇਆ ਕਰੇ, ਸਿਰ ਤੇ ਚੁੰਨੀ ਲਿਆ ਕਰੇ,
ਹਾਂ, ਹੋਰ
ਓਏ
ਸੋਹਣੀ ਲੱਗਦੀ ਹੈ, ਗੋਰੀ ਚਿੱਟੀ ਤਾਂ ਹੈਗੀ ਐ।
ਓ ਬੇਬੇ, ਆਪਣੇ ਪੰਜਾਬ ਦਾ ਕਲਚਰ ਆ ਪੰਜਾਬੀ ਸੂਟ ਪਾਉਣਾ। ਹੁਣ ਬਾਹਰਲੇ ਕੰਟਰੀ ਪੰਜਾਬੀ ਸੂਟ ਘੱਟ ਚੱਲਦਾ ਗਾ, ਜੀਨ ਵਗੈਰਾ ਹੀ ਪਾਉਂਦੇ ਨੇ ਲੋਕ।
ਪੁੱਤ ਹੁਣ ਹੈ ਉਹ ਮੁੜੇ
ਜਿੰਨਾ ਚਿਰ ਉਰੇ ਆ ਉਹਨਾਂ ਚਿਰ ਤਾਂ ਪਵਾ ਲਾ।
ਓਏ ਨਹੀਂ ਪਾਉਂਦੀ ਬਾਪੂ, ਨਹੀਂ ਪਾਉਂਦੀ, ਇਹਦੇ ਚੀਕਾਂ ਪੈ ਜਾਂਦੀਆਂ ਨੇ।
ਨਾ ਚਲੋ।
ਸਰੀਰ ਤਾਂ ਢੱਕਿਆ ਹੋਇਆ।
ਬਾਪੂ ਕੋ ਦੌਰਾ ਪੈ ਗਿਆ, ਦੌਰਾ ਪੈ ਗਿਆ।
ਖੜ ਜਾ ਇੱਕ, ਖੜ ਜਾ ਇੱਕ ਮਿੰਟ। ਹਾਂ ਜੀ।
ਓਏ ਨਹੀਂ ਪਾਉਂਦੀ ਬਾਪੂ, ਓਏ ਇਹ ਤਾਂ ਇਹ ਵੀ ਲਾਉਣ ਨੂੰ ਫਿਰਦੀ ਆ। ਓ ਮੇਰਾ ਮਤਲਬ ਵੀ ਛੋਟੇ ਪਾਉਣ ਨੂੰ ਫਿਰਦੀ ਆ, ਇੱਥੇ ਤੱਕ ਗੋਡਾ ਤੱਕ। ਇਹ ਤਾਂ ਮੈਂ ਕਹਿ ਕੇ ਪਾਉਣਾ ਵੀ ਪਿੰਡ ਆ ਸਾਡਾ।
ਉਹ ਪੁੱਤ, ਫਿਰ ਤਾਂ ਇਹੀ ਠੀਕ ਨੇ।
ਇਹੀ ਠੀਕ ਨੇ, ਥੋੜਾ ਸਰੀਰ ਤਾਂ ਢਕਿਆ ਹੋਇਆ।
ਹਾਂ,
ਉਹ ਸਾਰੀ ਢਕੀ ਹੋਈ ਆ ਇਹ ਤਾਂ, ਠੀਕ ਆ।
ਹਾਂ ਹਾਂ,
ਚੱਲ ਇੰਨਾ ਕਹਿ ਦੇ ਵੀ ਜਦ ਨਾ
ਅੰਦਰ ਬਾਹਰ ਆ ਜਾਂਦੀ ਹੈ ਉਦੋਂ ਮਾੜਾ ਜਿਹਾ ਸੂਟ ਪਾ ਲੈ।
ਡਾਰਲਿੰਗ, ਡਾਰਲਿੰਗ, stop, stop, ਸਟਾਪ.
ਇਹਨੂੰ ਕੀ ਹੋ ਗਿਆ ਪੁੱਤ, ਦੌਰੇ ਪੈ ਗਏ ਹੈ? ਇਹ ਧੀਏ, ਇਹਨੂੰ ਕੀ ਹੋਇਆ?
ਓਏ ਡਾਰਲਿੰਗ, ਸਟਾਪ, ਸਟਾਪ।
ਓਏ ਮਨੀ, ਪਤਾ ਨਹੀਂ ਦੌਰਾ ਪੈ ਗਿਆ।
ਕੀ ਹੋਇਆ ਸੀ, ਕੀ ਹੋਇਆ ਸੀ ਪੁੱਤ, ਕੀ ਹੋਇਆ ਸੀ?
ਓਏ ਕਾਹਨੂੰ ਬਾਪੂ, ਇਹ ਵੈਸਟਰਨ Song ਸੁਣਦੀ ਆ।
ਹੂੰ
ਆਹ ਦੇਖ, ਮੈਚ ਕੀਤਾ ਇਹਦੇ ਨਾਲ, ਬਲੂਟੁੱਥ ਲੱਗ ਰਿਹਾ, ਗਾਣੇ ਸੁਣ ਰਹੀ ਹੈ, ਡਾਂਸ ਕਰ ਰਹੀ ਹੈ, enjoy ਕਰ ਰਹੀ ਹੈ।
ਇਹ ਵੀ ਉਹੋ ਜਿਹਾ ਹੀ ਬਣ ਗਿਆ, ਪਤਾ ਨਹੀਂ ਕੀ ਅਕੜਮ ਪਕੜਮ ਜੇ ਬੋਲੀ ਜਾਂਦਾ। ਤੂੰ ਤਾਂ
ਚੰਗਾ ਪਰ
Baby, baby, listen, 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 listen.
Punjabi ਬੋਲ ਲੈ। ਹਾਂ, ਆ ਕੀ ਲਾਤਾ ਹੈ?
ਉਹ ਤੇਰੀ ਜਲ ਜੇ ਸ਼ਰਮ ਤੇਰੀ।
ਆਏ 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 ਆਏ, ਆਹਾ ਆਹਾ ਆ, ਮਜ਼ਾ ਆ ਗਿਆ।
ਉਹ ਓਏ
ਉਹ ਬਾਪੂ ਆਉਂਦਾ ਨਜ਼ਾਰਾ।
ਆਹ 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 ਆਹ
ਇੱਕ ਇੱਕ ਆਪਣੇ ਵਾਸਤੇ ਵੀ ਲਿਆ ਫਿਰ।
ਉਹ ਲਿਆਵਾਂਗੇ, ਆਪਾਂ ਵੀ ਲਿਆਵਾਂਗੇ।
ਆਹ, ਆ ਲਓ ਆ ਲਓ ਆ ਲਓ, ਤੁਸੀਂ ਵੀ ਲਓ।
ਓਏ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ। ਸਟਾਪ, ਸਟਾਪ, ਸਟਾਪ,
ਆ ਦੇਖੀ ਦੇਖੀ ਦੇਖੀ, ਕਿੱਡੀ ਸੋਹਣੀ ਆਵਾਜ਼ ਆਉਂਦੀ ਐ ਚ। ਆ ਲੈ, ਦੱਬ ਲੈ ਇਹਨੂੰ, ਲੈ ਨੱਚ ਨੱਚ।
ਪਲੀਜ਼। ਓ ਬਾਪੂ ਆ ਆਉਂਦਾ ਨਜ਼ਾਰਾ,
ਆਏ ਦੇਖਿਆ, ਆ ਫੋਨ ਲੱਗ ਗਿਆ ਨਾ ਪਹਿਲਾਂ।
ਬਹੁਤ ਉਹ ਐ ਲੱਗਦਾ ਜਿਵੇਂ ਬੜੇ ਬੜੇ ਸਪੀਕਰ ਚੱਲ।
ਆਉਂਦਾ ਬਾਪੂ ਨਜ਼ਾਰਾ ਹੈ।
ਹਾਂ, ਲੈ ਬਈ ਕੰਨ 'ਚ ਦਰਦ ਹੋਣ ਲੱਗਦਾ।
ਇਹ ਪਹਿਲਾਂ ਨਾ ਜਦੋਂ ਹੁੰਦਾ ਸੀ ਨਾ, ਕਿਸੇ ਨੂੰ ਆਵਾਜ਼ ਨਹੀਂ ਸੀ ਸੁਣਦੀ, ਉਹ ਪਹਿਲਾਂ ਲਾਉਂਦੇ ਹੁੰਦੇ ਸੀ।
ਹਾਂ।
ਹੁਣ ਮਸ਼ੀਨ, ਕੰਨਾਂ ਵਾਲੀ ਮਸ਼ੀਨ
ਮਸ਼ੀਨ, ਹਾਂ ਮਸ਼ੀਨ।
ਓਏ ਕੰਨਾਂ ਵਾਲੀ ਮਸ਼ੀਨ ਕਾਹਨੂੰ ਆ, ਇਹ ਹੈੱਡਫੋਨ ਹੁੰਦੇ ਨੇ ਕੰਨਾਂ ਚ ਲਾਉਣ ਵਾਲੇ। ਤੂੰ ਇੱਕ ਗੱਲ ਦੱਸ, ਇੱਕ ਗੱਲ ਦੱਸ, ਨਜ਼ਾਰਾ ਆਉਂਦਾ ਕਿ ਨਹੀਂ?
Earpods, earpods.
ਨਾ।
ਹਾਂ, ਗਾਣੇ ਸੁਣ ਕੇ ਤਾਂ
ਫਿਰ ਤੁਸੀਂ ਉਹੀ ਕਹੀ ਜਾਂਦੇ ਦੌਰਾ ਪੈਂਦਾ, ਦੌਰਾ ਪੈਂਦਾ ਗਾ।
ਹਾਂ, ਵਧੀਆ ਲੱਗਿਆ।
ਰਹਿਣ ਦੇ। ਹੂੰ
ਬਾਪੂ ਜੀ, ਮੈਂ ਤਾਂ ਹੀ ਤਾਂ ਕਹਿੰਦੀ ਆ ਕਿ ਤੁਸੀਂ ਮੰਮਾ ਨੂੰ ਵੀ ਜੀਨ ਟੌਪ ਵੀਅਰ ਕਰਨ ਦਿਓ, ਤੁਸੀਂ ਵੀ ਕੋਟ ਪੈਂਟ ਪਾਇਆ ਕਰੋ, ਫਿਰ ਆਪਾਂ ਸਾਰੇ ਜਣੇ ਰਲ ਕੇ ਵੈਸਟਰਨ ਡਾਂਸ ਕਰਾਂਗੇ। ਹਮ
ਆ ਮੈਂ ਕਿਹਾ ਜੀ, ਆ ਬਹੂ ਠੀਕ ਨਹੀਂ ਕਹਿੰਦੀ ਹੈਗੀ, ਆ ਮੈਨੂੰ ਵੀ ਲੈ ਦਿਓ ਇੱਕ ਸ਼ਹਿਰ ਚੋਂ ਇਹੋ ਜਿਹੇ ਕੱਪੜੇ, ਮੈਂ ਵੀ ਆਇਆ ਕਰਿਆ ਕਰੂੰ।
ਉਹ ਬਸ ਕਰ, ਉਹ ਤੂੰ ਰਹਿਣ ਦੇ, ਤੇਰੇ ਨਾਪ ਦੇ ਨਹੀਂ ਮਿਲਦੇ ਹੈਗੇ।
ਕਿਉਂ? ਉਹ ਮਿਲਦੇ ਨੇ, ਮਿਲਦੇ ਨੇ ਪੁੱਤ ਮੇਰੇ, ਮੈਂ ਆਹ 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 ਮਿਲ ਜਾਣਗੇ।
ਉਹ ਉਹ ਬਾਪੂ ਮਿਲ ਤਾਂ ਸਭ ਕੁਝ ਜਾਂਦਾਗਾ। ਗੱਲ ਕਰ ਬੇਬੇ ਨੇ ਪਾਉਣੇ ਨਹੀਂ, ਪੈਸੇ ਖਰਾਬ ਕਰਾਊ, ਫਾਇਦਾ ਕੀ ਹੈ?
ਨਾ ਨਾ ਪੁੱਤ, ਫਿਰ ਅਸੀਂ ਨਾ ਟਿਪ ਟਾਪ ਬਣ ਕੇ ਨਾ ਸੱਸ ਨੂੰ ਹਾਂ ਜਾਇਆ ਕਰਾਂਗੀਆਂ ਬਾਜ਼ਾਰ।
ਓਏ ਆ ਉਹ ਬਸ ਕਰ, ਬਸ ਕਰ। ਕੌਣ ਆ ਹੰਸ ਦੀ ਚਾਲ ਚੱਲਣ ਲੱਗਾ ਸੀ, ਆਪਣੀ ਵੀ ਭੁੱਲ ਗਿਆ ਸੀ। ਉਹ ਕੰਮ ਨਾ ਹੋ ਜਾਏ ਕਿਤੇ ਆਪਣੇ ਨਾਲ, ਤੂੰ ਰਹਿਣ ਦੇ।
ਉਹ ਉਹ ਬੇਬੇ, ਉਹ ਨਾਲ ਜੇ ਤੂੰ ਜੀਨ ਟੀ-ਸ਼ਰਟ ਪਾ ਕੇ ਤੁਰਨ ਫਿਰਨ ਲੱਗ ਗਈ, ਇਹਦੇ ਨਾਲ ਘਰ ਦੇ ਕੰਮ ਕੌਣ ਕਰੂਗਾ?
ਐ ਤੁਸੀਂ ਦੋਨੇ, ਤੁਸੀਂ ਦੋ।
ਸ਼ਾਬਾਸ਼ ਯਾਰ, ਸ਼ਾਬਾਸ਼ ਯਾਰ। ਉਹ ਮੇਰਾ
ਘਰ ਦੇ ਕੰਮ।
ਹਾਂ,
ਪੁੱਤ, ਉਹ ਮੇਰਾ ਪੁੱਤ, ਆ ਹੱਥ ਬੰਨ ਕੇ ਬੇਨਤੀ ਆ, ਮਾੜਾ ਜਿਹਾ
ਨਾ ਨਾ ਪੁੱਤ, ਠੀਕ ਹੈ, ਇਹ ਇਹੋ ਜਿਹੇ ਕੱਪੜੇ ਪਾ
ਕੰ ਰੱਖਿਆ ਕਰ।
ਠੀਕ ਆ ਬਾਪੂ,
ਲਿਆ ਕਰ।
ਹਾਂ ਹਾਂ।
ਠੀਕ ਆ।
ਕੀ ਕਹਿੰਦੇ ਹੁੰਦੇ ਨੇ, ਡੀਅਰ ਡੀਅਰ ਕਰ ਲਿਆ ਕਰ।
ਉਹ wear wear
Wear, wear, wear.
ਅੱਛਾ ਹਾਂ, ਬੇਅਰ ਬੇਅਰ ਕਰ ਲਿਆ ਕਰ।
Wear ਬੇਬੇ ਵੀ ਮਤਲਬ ਕੇ ਪਾ ਲਿਆ ਕਰੋ।
ਹਾਂ।
ਹਾਂ, yes,
Money, I feel very tired. ਆਪਾਂ ਅੱਜ ਇੱਕ ਇੱਕ ਲਗਾਈਏ।
ਯਾ ਯਾ।
ਇਹਦਾ ਇਹਦਾ ਕੀ ਮਤਲਬ ਆ?
ਤੁਹਾਨੂੰ ਪਤਾ ਹੋਊਗਾ।
ਉਹ ਬਾਪੂ, ਇਹ ਬੀਅਰ ਕਹਿੰਦੀ ਹੈ ਵੀ ਆਪਾਂ ਇੱਕ ਇੱਕ ਪੈਗ ਲਾ ਲਈਏ।
ਹਾਂ।
ਉਹ ਮੈਂ ਮਰ ਗਈ, ਇਹ ਪੈਗ ਵੀ ਲਾਉਂਦੀ ਆ।
ਬਾਪੂ ਜੀ, ਆਪਾਂ ਤਿੰਨੋਂ ਲਗਾਵਾਂਗੇ, ਬੇਬੇ ਜੀ ਵੀ ਲਗਾਉਣਗੇ।
ਹਾਏ ਨਾ ਨਾ ਪੁੱਤੀ, ਇਹ ਕਿਹੋ ਜਿਹੀਆਂ ਗੱਲਾਂ ਕਰਤੀ, ਮੈਂ ਤਾਂ ਐਤਕੀ ਮਰਨਾ ਹੋ ਜਾਊਗਾ।
ਓਏ no no no
ਪੁੱਤ ਸਾਡੇ ਘਰਾਂ ਨਹੀਂ ਵੜਦੀ। ਉਹ ਪੁੱਤ ਸਾਡੇ ਘਰਾਂ ਨਹੀਂ ਵੜਦੀ, ਸਾਡੇ ਘਰ ਤਾਂ ਜਗ੍ਹਾ।
ਬਾਪੂ ਜੀ, ਜਗ੍ਹਾ? Darling, who is ਜਗ੍ਹਾ?
my grandson, double grandson is ਚੌਂਕੀ ਲਾਈਂਗ।
ਚੌਂਕੀ ਲਾਈਨ?
ਹਾਂ, ਉਹ ਮੇਰਾ ਦਾਦਾ ਪੜਦਾਦਾ ਪਹਿਲਾਂ ਚੌਂਕੀ ਲਾਉਂਦਾ ਸੀਗਾ, ਉਹਦੀ ਜਗ੍ਹਾ ਬਣੀ ਹੋਈ ਹੈ, ਤਾਂ ਕਰਕੇ ਬੀਅਰ ਆਪਣੇ ਘਰੇ ਨਹੀਂ ਵੜਦੀ।
It means uh, God powers.
Yes yes, ਉਹ 'ਚ ਤਾਂ ਇੰਨੀ ਪਾਵਰ ਸੀ, ਸਾਲੇ ਨੇ ਦੋ ਤਿੰਨ ਫੈਮਲੀਆਂ ਖੜੇ ਕਰਤੀਆਂ ਸੀ।
ਓਏ ਸਾਲਾ ਕਿਉਂ ਕਹਿੰਦਾ?
Two, three families standing.
ਉਹ ਬਾਪੂ, ਕਿਹਾ ਜਾਂਦਾ ਕਈ ਵਾਰੀ Flow ਬਣੇ ਚ।
Uh,
ਅੱਛਾ
ਐਵੇਂ ਨਾ, ਬਸ ਮੈਂ ਦੇਖ ਲਿਆ।
ਹਾਂ
ਕੀ ਹੋਇਆ ਬੇਬੇ ਜੀ? So sorry.
ਹਾਂ ਪੁੱਤ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਸਾਡੇ ਸਾਹਮਣੇ।
ਉਹ
ਕਮਰੇ 'ਚ ਜੋ ਕੁਛ ਮਰਜ਼ੀ ਕਰੀ ਜਾ, ਪਰ ਸਾਡੇ ਸਾਹਮਣੇ ਨਹੀਂ।
ਉਹ ਬੇਬੇ, ਤੁਸੀਂ ਐ ਕਰੋ, ਤੁਸੀਂ ਅੰਦਰ ਬੈਠੋ, ਅਸੀਂ ਥੋੜਾ ਚਿੱਲ ਕਰਕੇ ਆਉਂਦੇ।
ਹਾਂ ਪੁੱਤ।
ਚਿੱਲ? ਓਏ ਆਹ ਕਿਹੜੀ ਹੁਣ ਬਿਮਾਰੀ ਆ ਗਈ ਚਿੱਲ, ਇਹ ਕੀ ਹੁੰਦਾ?
ਉਹ ਬੇਬੇ, ਉਹ ਇਹ ਕੋਈ ਬਿਮਾਰੀ ਨਹੀਂ, ਇਹ ਤਾਂ ਘੁੰਮਣ ਫਿਰਨ ਨੂੰ, ਹੱਸਣ ਖੇਡਣ ਨੂੰ, ਖਾਣ ਪੀਣ ਨੂੰ ਕਹਿੰਦੇ ਨੇ।
ਹਾਂ ਚਿੱਲਾ ਮੈਂ ਹੁਣੇ ਬਣਾ ਦਿੰਦੀ ਆ ਘਰੇ।
ਓਏ ਉਹ ਨਹੀਂ ਖਾਂਦੀ ਤੇਰੇ ਵਾਲਾ ਇਹ। ਇਹਨੂੰ ਕਿਸੇ ਰੈਸਟੋਰੈਂਟ 'ਤੇ ਲੈ ਕੇ ਜਾਣਾਗਾ।
ਕੀ ਚ?
ਕਿਸੇ ਰੈਸਟੋਰੈਂਟ 'ਤੇ ਲੈ ਕੇ ਜਾਣਾਗਾ।
ਉਹ ਕੀ ਹੁੰਦਾ?
ਉਹ ਢਾਬੇ ਤੇ।
ਓਏ ਕਹਿ ਦੇ ਤੂੰ ਵੀ ਵਾਹ ਢਾਬੇ ਲੈ ਪੁੱਤ, ਉੱਥੇ ਤਾਂ ਪਤਾ ਨਹੀਂ ਕਿਹੋ ਜਿਹਾ ਗੰਦਾ ਮੰਦਾ ਸਮਾਨ ਆਊਗਾ। ਮੈਂ ਆਪਣੀ ਧੀ ਨੂੰ ਇੱਥੇ ਸੋਹਣਾ ਜਿਹਾ ਸਮਾਨ ਬਣਾ ਕੇ ਦਊਂਗੀ।
ਉਹ ਬੇਬੇ ਸੋਹਣਾ ਨਹੀਂ ਖਾਂਦੀ ਇਹ, ਉਹੀ ਖਾਂਦੀ ਹੈ ਗੰਦ ਮੰਦ ਜੀ।
ਉਹ ਚੱਲ ਪੁੱਤ ਐਂ ਕਰੀ ਮੇਰਾ ਸ਼ੇਰ।
They both are ਨਾ uneducated people.
ਉਹ Okay baby, okay okay, ਆਓ।
ਉਹ ਉਹ ਮਣੀ, ਐਂ ਕਰ ਮੇਰਾ ਪੁੱਤ, ਇਹਨੂੰ ਲੈ ਕੇ ਜਾਏਂਗੇ ਨਾ, ਇਹਨੂੰ ਘਰਾਂ ਦੀ ਗੱਡੀ 'ਚ ਬਿਠਾ ਦੀ, ਘਰੇ
ਹਾਂ,
ਹਾਂ
ਲਿਆ ਕੇ ਤਾਰ ਦੀ।
ਉਹ ਠੀਕ ਆ ਬਾਪੂ,
ਹੈਂ?
ਹਾਂ
ਠੀਕ ਆ,
ਹਾਂ
ਆਏ
ਅਸੀਂ ਚੱਲਦੇ ਫਿਰ।
ਹਾਂ।
ਬਾਏ ਬਾਪੂ, ਬਾਏ ਬਾਏ ਮਮਾ।
Bye, Bob.
ਧਿਆਨ ਰੱਖੀ ਭਾਈ ਇਹਦਾ।
ਉਹ
Love you, Mama. Love you, Dad. Bye.
ਹਾਂ
Love you, Mama.
ਆਏ ਹਾਏ,
Love you, Dada.
ਓਏ ਚੱਲ ਆ ਜਾ ਹੁਣ।
ਇਹ ਕੀ ਫੁੱਕਾਂ ਜਿਹੀਆਂ ਮਾਰ ਕੇ ਗਈ ਹੈ? ਹੈਂ?
ਓਏ ਇਹਨੂੰ ਉੱਡਵੀਂ ਬੁੱਗੀ ਕਹਿੰਦੇ ਨੇ, ਉੱਡਵੀਂ।
ਹਾਏ ਮੈਂ ਮਰ ਜਾ, ਇਹ ਇਹੋ ਜਿਹਾ ਵੀ ਕੁਛ ਹੁੰਦਾ ਹੈ?
ਹੋਰ ਮੈਨੂੰ ਇਹ ਗੱਲ ਸੁਣ, ਕੋਈ ਚੱਜ ਦੀ ਗੱਲ ਤਾਂ ਬਹੁਤ ਸਿੱਖ ਲਿਆ ਕਰ।
ਹਾਂ ਹੈ ਨਾ, ਜਿਹੜਾ ਮੈਂ ਕਿਹਾ ਸੀ ਜੀਨ ਟੋਪ ਲਾ ਦੇ, ਉਹ ਤਾਂ ਤੇਰੇ ਗੱਲ ਪਚੀ ਨਹੀਂ। ਆ ਬੁੱਗੀਆਂ ਨਹੀਂ ਬੜੀ ਸੀ ਤੇਰੇ ਪਚ ਗਈ।
ਚੱਲ ਮੈਂ ਰਾਤ ਨੂੰ ਲਿਆ ਦੂੰਗਾ ਜੀਨ ਪੈਂਟ, ਅੰਦਰ ਪਾ ਕੇ ਦੇਖ।
ਕੀ ਬੁੱਗੀ? ਉਹ ਅੰਦਰ ਕਾਹਦੀ ਪਾਣੀ ਆ? ਮੈਨੂੰ ਵੀ ਪਿੰਡ ਦਾ ਗੇੜਾ ਕਢਾ ਲਈ ਮਾੜਾ ਜਿਹਾ, ਫਿਰ ਆਪਾਂ ਵੀ ਬਾਅਦ ਚ ਬਾਹ ਪਾ ਕੇ ਬੁੱਗੀਆਂ ਲਵਾਂ।
ਉਹ ਤੂੰ ਸ਼ਰਮ ਕਰ, ਕਿਉਂ ਲੰਬੜਦਾਰ ਦੀ ਲੰਬੜਦਾਰ ਦੀ ਰੋਲੀ ਤੂੰ? ਚੱਲ ਅੰਦਰ ਚੱਲ, ਪਵਾ ਦਾ ਤੈਨੂੰ ਜੀਨ ਪੈਂਟ ਮੈਂ।
ਹੂੰ।
ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ ਹੈਗੇ। ਸਵੇਰ ਦੇ ਪੰਜ ਵਜੇ ਤੋਂ ਲੱਗਦੀ ਹਾਂ, ਰਾਤ ਦੇ ਦਸ ਵਜੇ ਤੱਕ ਮਸ਼ੀਨ ਵਾਂਗੂ ਚੱਲਦੀ ਹਾਂ। ਇੰਨਾ ਕਿੰਨਾ ਕੁ ਕੰਮ ਰਹਿੰਦਾ ਆ।
ਕੁੜੇ ਬਹੂ ਰਾਜੀਆਂ ਜਿਉਂਦੀ ਵਸਦੀ ਰਹਿ ਪੁੱਤ।
ਮੱਥਾ ਟੇਕਦੇ ਆ। ਹਾਂਜੀ ਵਧੀਆ, ਤੁਸੀਂ ਦੱਸੋ? ਆਜੋ ਬਹਿ ਜਾਓ ਚਾਚੀ ਜੀ।
ਚੱਲ ਕੁੜੇ, ਮੈਂ ਆਖਿਆ ਬਹੂ ਦਾ ਹਾਲ ਚਾਲ ਪੁੱਛਿਆ ਮੈਂ।
ਚਲ ਚੰਗਾ ਕੀਤਾ ਚਾਚੀ ਆ ਗਏ, ਗੇੜਾ ਮਾਰ ਜਾ ਕਰੋ, ਬਹੁਤ ਦਿਨਾਂ ਬਾਅਦ ਆਏ ਹੋ ਅੱਜ ਤਾਂ।
ਨੀ ਕਿੱਥੇ ਨਿਕਲਿਆ ਕਿੱਥੇ ਜਾਂਦਾ ਕੰਮਾਂ ਕਾਰਾਂ ਚੋਂ। ਉਹ ਮੈਨੂੰ ਤਾਂ ਤੂੰ ਦਿਖ ਗਈ ਝਾੜੂ ਮਾਰਦੀ, ਮੈਂ ਕਿਹਾ ਚੱਲ ਜਾਂਦੀ ਜਾਂਦੀ ਬਹੂ ਦਾ ਹਾਲ ਚਾਲ ਪੁੱਛਿਆ ਮੈਂ। ਨਾਲੇ ਤੇਰੀ ਜੂਨ ਤਾਂ ਬਾਹਲੀ ਔਖੀ ਆ, ਮੈਂ ਤਾਂ ਜਦੋਂ ਦੇਖਾਂ ਇੱਧਰ ਦੀ ਲੰਘਦੀ ਵੜਦੀ ਨਹੀਂ, ਤੂੰ ਤਾਂ ਕੰਮ ਹੀ ਕਰਦੀ ਰਹਿੰਦੀ ਆ ਸਾਰਾ ਦਿਨ। ਨਹੀਂ, ਮੈਂ ਤਾਂ ਕਈ ਵਾਰੀ ਕੱਲੀ ਵੀ ਸੋਚਦੀ ਹੁੰਦੀ ਆ ਤੇਰੇ ਬਾਰੇ ਵੀ ਕੀ ਜਵਾਕੜੀ ਦਾ ਲਹੂ ਪੀਤਾ ਇਹਨਾਂ ਨੇ, ਨਹੀਂ ਤੇਰੇ ਨਾਲ ਕਿਹੜਾ ਬੈਰ ਹੈ ਇਹਨਾਂ ਦਾ। ਕੁੜੇ, ਜੇ ਤੇਰੀ ਸੱਸ ਹੁੰਦੀ ਤੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਨਾਲੇ ਜੇ ਤੂੰ ਮੇਰੀ ਨੂੰਹ ਹੁੰਦੀ ਨੀ ਧੀਏ, ਮੈਂ ਤਾਂ ਤੈਨੂੰ ਗੋਭੀ ਦੇ ਫੁੱਲ ਵਾਂਗੂ ਰੱਖਦੀ ਸਾਂਭ ਸਾਂਭ।
ਬਸ ਕੀ ਕਹਾਂ ਚਾਚੀ, ਜਦੋਂ ਬੰਦੇ ਦੀ ਕਿਸਮਤ ਮਾੜੀ ਹੁੰਦੀ ਹੈ ਨਾ ਤਾਂ ਇਹੀ ਕੁਝ ਹੁੰਦਾ, ਰੱਬ ਵੀ ਸਾਥ ਨਹੀਂ ਦਿੰਦਾ ਫਿਰ।
ਨਹੀਂ, ਰੱਬ ਰੁੱਬ ਦੀਆਂ ਕਿਹੜੀਆਂ ਗੱਲਾਂ ਕਰਦੀ, ਰੱਬ ਕਿੱਥੇ ਆ? ਨਹੀਂ, ਰੱਬ ਤਾਂ ਕੰਜਰ ਬੰਦਿਆਂ ਦਾ, ਨਹੀਂ ਚੰਗੇ ਬੰਦੇ ਤੋਂ ਤਾਂ ਰੱਬ ਵੀ ਡਰਦਾ।
ਚੱਲ ਛੱਡ ਚਾਚੀ, ਤੂੰ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ। ਤੂੰ ਮੈਨੂੰ ਇਹ ਦੱਸ, ਤੂੰ ਚਾਹ ਪੀਏਂਗੀ ਕਿ ਨਿੰਬੂ ਪਾਣੀ ਬਣਾਵਾਂ?
ਨਹੀਂ ਧੀਏ, ਤੇਰਾ ਚਾਚਾ ਤਾਂ ਸਾਰਾ ਦਿਨ ਮੇਰਾ ਕਾਲਜਾ ਫੂਕਦਾ ਰਹਿੰਦਾ, ਗੱਲਾਂ ਮਾਰ ਮਾਰ ਕੇ ਸੁਣਾਉਂਦਾ ਹੀ ਜੀਆਂ। ਨਹੀਂ ਤੂੰ ਘੁੱਟ ਨਿੰਬੂ ਪਾਣੀ ਕਰ ਦਿੱਤੀ।
ਚੱਲ ਚਾਚੀ, ਮੈਂ ਬਣਾਉਣੀ ਆ ਨਿੰਬੂ ਪਾਣੀ। ਤੇ ਇਹ ਦੱਸ, ਤੇਰੀ ਨੂੰਹ ਕਿਵੇਂ ਆ? ਤੈਨੂੰ ਪੁੱਛਦੀ ਆ ਚੰਗੀ ਤਰ੍ਹਾਂ ਰੋਟੀ ਪਾਣੀ ਕਿ ਨਹੀਂ?
ਨਹੀਂ, ਕਿੱਥੇ ਪੁੱਛਦੀ ਆ ਮੈਨੂੰ ਚਾਹ ਪਾਣੀ। ਨਹੀਂ, ਉਹ ਤਾਂ ਸਾਰਾ ਦਿਨ ਕੰਮ ਦਾ ਡੱਕਾ ਨਹੀਂ ਤੋੜਦੀ, ਪੰਜ ਵਜੇ ਨਾਲ ਲਾ ਲੈਂਦੀ ਆ ਕੁੰਡੀਆਂ। ਨਹੀਂ ਕਿਸੇ ਆਏ ਗਏ ਦੀ ਨੀ ਸ਼ਰਮ ਕਰਦੀ। ਨਹੀਂ ਮੈਂ ਬਹੂ ਨੂੰ ਕੱਲੀ ਨੂੰ ਕੀ ਦੋਸ਼ ਦਵਾਂ, ਨਹੀਂ ਮੇਰਾ ਤਾਂ ਮੁੰਡਾ ਵੀ ਚੁੱਡੂ।
ਲੈ ਦੇਖ ਲੈ ਚਾਚੀ, ਨਾ ਤੇਰੇ ਕਰਮਾਂ 'ਚ ਸੁੱਖ ਆ, ਨਾ ਮੇਰੇ ਕਰਮਾਂ 'ਚ ਸੁੱਖ ਆ। ਤੂੰ ਆਪਣੀ ਨੂੰਹ ਤੋਂ ਦੁਖੀ ਆ ਤੇ ਮੇਰੀ ਸੱਸ ਨਹੀਂ ਹੈਗੀ, ਮੈਂ ਤਾਂ ਵੀ ਦੁਖੀ ਆ।
ਨਹੀਂ ਚੱਲ ਧੀਏ, ਜਿਹੜਾ ਕਰਮਾਂ ਚ ਲਿਖਿਆ ਉਹ ਤਾਂ ਧੀਏ ਹਰ ਹੀਲੇ ਕੱਟਣਾ। ਨਾਲੇ ਤੂੰ ਬਾਹਲਾ ਨਾ ਮਰਿਆ ਕਰ ਕੰਮ ਧੰਦੇ ਚ। ਨਹੀਂ ਇਹਨਾਂ ਦਾ ਜਲਾਦਾਂ ਦਾ ਕੀ ਹੈ, ਇਹਨਾਂ ਨੂੰ ਤੈਨੂੰ ਕਹਿਣੇ ਨਿਕੜੀ ਪੈ ਜਾ, ਤੂੰ ਆਪਦੀ ਸਿਹਤ ਦਾ ਖਿਆਲ ਰੱਖਿਆ ਕਰ। ਨਹੀਂ ਇੰਨੀ ਮਾੜੀ ਹੋਈ ਪਈ ਐ, ਨਹੀਂ ਇਹ ਤਾਂ ਜਲਾਦਾਂ ਵਰਗੇ ਨੇ। ਨਹੀਂ ਉਹ ਹੈ ਜਿਹਾ ਤੇਰਾ ਬੰਦਾ, ਉਹ ਹੈ ਜਿਹਾ ਕੰਜਰ ਤੇਰਾ ਸ਼ੋਰਾ।
ਚਾਚੀ ਕੀ ਦੱਸਾਂ, ਕਰਨਾ ਤਾਂ ਪੈਣਾ ਹੀ ਆ। ਜੇ ਕਰਦੀਆਂ ਤਾਂ ਵੀ ਮਰਦੀ ਆ, ਜੇ ਨਹੀਂ ਕਰਦੀ ਤਾਂ ਵੀ ਮਰਦੀ ਆ। ਹੁਣ ਤਾਂ ਕੜਿੱਕੀ 'ਚ ਜਾਨ ਫਸ ਹੀ ਗਈ, ਹੁਣ ਦੱਸੋ ਮੈਂ ਕੀ ਕਰਾਂ?
ਨੀ ਕੀ ਗੱਲ ਕਰਦੀ ਆਂ ਧੀਏ, ਨੀ ਜਨਾਨੀ ਦੀ ਤਾਂ ਜੂਨੇ ਮਾੜੀ ਐ। ਨੀ ਮੇਰੇ ਕੰਨੀ ਦੇਖ ਲੈ, ਨੀ ਵੀਹ ਸਾਲ ਹੋ ਗਏ ਹੱਡ ਕਸਾਉਂਦੀ ਨੂੰ, ਇਕੱਠ 'ਚ ਬਥੇਰਾ ਕੰਮ ਕਰਿਆ, ਨੀ ਹੁਣ ਬਥੇਰਾ ਸਿਆਪਾ ਕਰਦੀ ਆਂ। ਨੀ ਆ ਤੇਰਾ ਚਾਚਾ ਬਾਹਲੀ ਹਰਾਮੀ ਐ, ਨੀ ਐ ਪੈਂਦਾ ਸੂਈ ਹੋਈ ਕੁੱਤੀ ਵਾਂਗੂ ਮਾੜੀ ਮਾੜੀ ਗੱਲ ਪਿੱਛੇ।
ਸਹੀ ਕਹਿੰਦੀ ਆ ਤੂੰ ਚਾਚੀ, ਆਪਣੀ ਕਿਹੜੀ ਜ਼ਿੰਦਗੀ ਆ? ਜ਼ਿੰਦਗੀ ਤਾਂ ਇਹਨਾਂ ਬੰਦਿਆਂ ਦੀ ਆ, ਆਪਣੀਆਂ ਮਰਜ਼ੀਆਂ ਕਰਦੇ ਨੇ, ਜੋ ਜੀ ਕਰਦਾ ਉਹ ਖਾਂਦੇ ਨੇ, ਜੋ ਜੀ ਕਰਦਾ ਪੀਂਦੇ ਨੇਗੇ। ਜੇ ਆਪਾਂ ਆਪਣੀ ਮਰਜ਼ੀ ਕਰਦੀਆਂ ਤਾਂ ਡਾਂਗ ਚੱਕ ਲੈਂਦੇ ਨੇ। ਦੱਸ ਆਪਾਂ ਕਿੱਧਰ ਜਾਈਏ?
ਨਹੀਂ ਉਹੀ ਤਾਂ ਮੈਂ ਗੱਲ ਕਰਦੀ ਹਾਂ ਧੀਏ, ਨਹੀਂ ਬੰਦੇ ਦਿਨ ਜਾਣ ਰਾਤ ਜਾਣ, ਨਹੀਂ ਕੋਈ ਇਹਨਾਂ ਨੂੰ ਪੁੱਛਦਾ ਨਹੀਂ, ਕੋਈ ਇਹਨਾਂ ਨੂੰ ਕਹਿੰਦਾ ਨਹੀਂ। ਨਹੀਂ ਆਪਣੇ ਵਰਗੀ ਇੱਕ ਦਿਨ ਕਿਤੇ ਬੱਸ ਬੁੱਸ ਤੇ ਬੈਠ ਕੇ ਵਗ ਜੇ, ਨਹੀਂ ਦਸ ਦਸ ਦਿਨ ਲੋਕ ਪੁੱਛੀ ਜਾਂਦੇ, ਤੂੰ ਕਿੱਥੇ ਗਈ ਸੀ, ਤੂੰ ਕਿੱਥੇ ਗਈ ਸੀ। ਨਹੀਂ ਇੱਕ ਤਾਂ ਤੇਰੇ ਚਾਚੇ ਨੇ ਲਹੂ ਪੀ ਰੱਖਿਆ, ਨਹੀਂ ਰਹਿੰਦੀ ਆ ਪੁੱਠੇ ਪੈਰ ਵਾਲੀ ਨੇ ਤਾਂ ਮੇਰਾ ਬਾਹਲੀ ਜਿਉਣਾ ਹਰਾਮ ਕਰਿਆ। ਨਹੀਂ ਮੈਂ ਤਾਂ ਤੇਰੇ ਕੋਲ ਢਿੱਡ ਫਰੋਲਣਾ ਕੀਤੀ ਏ। ਨਹੀਂ ਹੋਰ ਧੀਏ, ਮੈਂ ਵੀ ਤੇਰੇ ਕੋਲ ਆ ਜਾਣੀ ਆ, ਤੂੰ ਮੇਰੇ ਸਰੀਕੇ ਚੋਂ ਆ, ਵੱਡੀ ਗੱਲ ਕਿਸੇ ਕੋਲ ਗੱਲ ਨਹੀਂ ਕਰਦੀ, ਨਹੀਂ ਤਾਂ ਕਰ ਢਿੱਡ ਫਰੋਲ ਲੈਂਦੀ ਤੇਰੇ ਕੋਲ। ਨਾਲੇ ਇੱਕ ਗੱਲ ਹੋਰ, ਆਹ ਜੱਸੇ ਤੇ ਨਿਗਾਹ ਰੱਖਿਆ ਕਰ, ਇਹ ਤਿਲਕਣਬਾਜੀ ਐ, ਨਹੀਂ ਉਮਰ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਇਸ ਉਮਰ 'ਚ, ਨਹੀਂ ਨੱਥ ਪਾ ਕੇ ਰੱਖਿਆ ਕਰ, ਊਈਂ ਫਿਰਦਾ ਰਹਿੰਦਾ ਇੱਧਰ ਉੱਧਰ, ਚੱਕਿਆ ਮੋਟਰਸਾਈਕਲ ਲੰਘ ਜਾਂਦਾ, ਚੱਕਿਆ ਮੋਟਰਸਾਈਕਲ।
ਮੈਂ ਤਾਂ ਨੀ ਇਹਨੂੰ ਛੇੜਦੀ ਚਾਚੀ, ਕਿਤੇ ਸ਼ਰਾਬ ਪੀ ਕੇ ਮੇਰੀ ਗੁੱਤ ਨੀ ਪੱਟ ਲੇ। ਪਰ ਸਹੀ ਕਹਿੰਨੀ ਆ ਤੂੰ, ਮੇਰਾ ਵੀ ਦਿਲ ਤੇਰੇ ਨਾਲ ਹੀ ਮਿਲਿਆ, ਮੈਂ ਵੀ ਤੇਰੇ ਨਾਲ ਹੀ ਢਿੱਡ ਹੌਲਾ ਕਰ ਲੈਨੀ ਆ, ਨਹੀਂ ਤਾਂ ਇਕੱਲੀ ਰਹਿਨੀ ਆ, ਜਾਂ ਤਾਂ ਇਹ ਕਰ ਲਿਆ ਕਦੇ ਉਹ ਕਰ ਲਿਆ, ਬਸ ਐਂ ਹੀ ਮੇਰਾ ਸਾਰਾ ਦਿਨ ਲੰਘ ਜਾਂਦਾ ਸ- ਸਵੇਰ ਦਾ।
ਨਹੀਂ ਐਂ ਤੇਰੀ ਕਿਵੇਂ ਤੀਵੀਂ ਵਾਲੇ ਚਲਿੱਤਰ ਖੇਡਿਆ ਕਰ ਮਾੜੇ ਮੋਟੇ, ਨਹੀਂ ਤੈਨੂੰ ਨਹੀਂ ਐਵੇਂ ਤਾਂ ਨਹੀਂ ਲੋਕ ਕਹਿੰਦੇ ਤਿੰਨ ਸੌ ਪੈਂਹਠ ਚਲਿੱਤਰ, ਨਹੀਂ ਕੱਦਾ ਹੀ ਦਿਖਾ ਦਿਆ ਕਰ ਉਹਨੂੰ ਤੂੰ।
ਚਾਚੀ ਮੈਨੂੰ ਆਉਂਦੇ ਨਹੀਂ, ਜਦ ਤੂੰ ਦੱਸ ਮੈਨੂੰ ਮੈਂ ਕਰਾਂ ਕੀ?
ਨਹੀਂ ਮੈਂ ਤੈਨੂੰ ਦਿੰਨੀ ਆ ਮੰਤਰ, ਉਰੇ ਕੰਨ ਕਰ।
ਹੈ ਚਾਚੀ, ਐਵੇਂ ਵੀ ਹੋ ਸਕਦਾ?
ਨਹੀਂ ਹੋਰ ਮੈਂ ਤਾਂ ਅਜਮਾਏ ਦੱਸਦੀ ਆ ਤੈਨੂੰ। ਨਹੀਂ ਮੈਂ ਹੋਰ ਕੀ ਕਰਾਂ, ਨਹੀਂ ਮੈਂ ਤੇਰੇ ਚਾਚੇ ਤੇ ਇਹੀ ਤਰੀਕੇ ਅਜਮਾਉਣੀ ਆ।
ਅੱਛਾ ਸਹੀ ਹੈ।
ਨਹੀਂ ਚੱਲ ਚੰਗਾ ਧੀਏ, ਮੈਂ ਹੁਣ ਜਾਂਦੀ ਆ। ਉਹ ਤੇਰਾ ਚਾਚੇ ਦਾ ਸੁਭਾਅ ਨਹੀਂ ਹੈਗਾ, ਨਹੀਂ ਉਹ ਤਾਂ ਡਾਂਗ ਲੈ ਕੇ ਖੜ ਜਾਂਦਾ ਜੇ ਘੰਟਾ ਕਿਤੇ ਲੱਗ ਜਾਵੇ, ਨਹੀਂ ਉਹ ਤਾਂ ਕਿਸੇ ਕੰਮ ਦਾ ਹੈ ਹੀ ਨਹੀਂ ਬੰਦਾ।
ਨਿੰਬੂ ਪਾਣੀ ਤਾਂ ਪੀ ਜਾ ਚਾਚੀ।
ਨਹੀਂ ਕਾਹਦਾ ਨਿੰਬੂ ਪਾਣੀ, ਮੇਰੇ ਤਾਂ ਜਿਹੜਾ ਗੋਲਾ ਬਣਿਆ ਪਿਆ ਸੀ ਨਹੀਂ ਉਹ ਹੋ ਗਿਆ ਹੇਠਾਂ। ਤੇਰੀਆਂ ਗੱਲਾਂ ਸੁਣ ਕੇ ਮੇਰੇ ਤਾਂ ਠੰਡ ਪੈ ਗਈ, ਮੈਨੂੰ ਨਹੀਂ ਹੁਣ ਨਿੰਬੂ ਪਾਣੀ ਦੀ ਲੋੜ, ਫੇਰ ਆਉਂਗੀ ਕਿਤੇ, ਫੇਰ ਪੀ ਕੇ ਜਾਊਂਗੀ।
ਠੀਕ ਆ ਚਾਚੀ। ਚਾਚੀ ਤਰੀਕਾ ਤਾਂ ਵਧੀਆ ਦੱਸ ਕੇ ਗਈ ਆ, ਇੱਕ ਵਾਰ ਤਾਂ ਅਜਮਾਉਣਾ ਚਾਹੀਦਾ ਆ।